ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਆ ਪਿੰਡ ਕੀਮੇ ਵਾਲੇ ਨੂੰ ਜਿਹੜਾ ਕਹਿ ਸਕਦੇ ਆ ਤੀਹ ਚਾਲੀ ਜਿਹੜੇ ਪਿੰਡ ਹੈਗੇ, ਉੱਥੇ ਅਸੀਂ ਮੌਜੂਦ ਆ। ਇੱਥੇ ਕਵਰੇਜ ਕਰਨ ਆਏ ਆ। ਦੂਸਰੀ ਸਾਈਡ ਤੇ ਜਿਹੜਾ ਮੱਲੂ ਵਾਲਾ ਕਹਿ ਸਕਦੇ ਆ, ਮੱਲੂ ਵਾਲੇ ਤੋਂ ਕੀਮੇ ਵਾਲਾ ਜਿਹੜਾ ਪੁਲ ਹੈਗਾ, ਅਹ ਜਿਹੜੇ ਜੌੜੀਆਂ ਨਹਿਰਾਂ ਇੱਧਰ ਹੈਗੀਆਂ ਤੇ ਪਿਛਲੀ ਸਾਈਡ ਤੇ ਵੀ ਨਹਿਰਾਂ ਹੈਗੀਆਂ। ਪੁਲ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੈਗੇ ਆ। ਅਹ ਦੱਸਿਆ ਜਾ ਰਿਹਾ, ਜਿਹੜੀ ਜਾਣਕਾਰੀ ਮੇਰੇ ਕਿ ਕਰੀਬ ਪੰਜਾਹ ਦੇ ਨੇੜੇ ਤੇੜੇ ਇੱਧਰ ਪਿੰਡ ਹੈਗੇ ਨੇੜੇ ਬੰਨੇ ਦੋਨਾਂ ਸਾਈਡਾਂ ਤੇ। ਐਮਰਜੈਂਸੀ ਹਾਲਾਤਾਂ ਦੇ ਵਿੱਚ ਕੋਈ ਦੂਸਰਾ ਰਸਤਾ ਨਹੀਂ ਆ, ਪਿੰਡਾਂ ਦੇ ਕੋਲੇ ਕੋਈ ਅਲਟਰਨੇਟਿਵ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਹੜਾ ਯਤਨ ਵੀ ਜਿਹੜੇ ਕੀਤੇ ਗਏ ਆ ਇਥੋਂ ਦੇ ਜਿਹੜੇ ਜਿਹੜੇ ਲੋਕਲ ਭਾਈਚਾਰਾ, ਉਹਨਾਂ ਰਲ ਮਿਲ ਕੇ ਸਾਰਿਆਂ ਨੇ ਕੀਤੇ ਆ ਵੀ ਸਰਕਾਰ ਇੱਥੋਂ ਤੱਕ ਵੀ ਜਿਹੜਾ ਇਹ ਪੁਲ ਜਿਹੜਾ ਕੋਈ ਮਾੜਾ ਮੋਟਾ ਬਣਾਇਆ, ਉਹ ਵੀ ਡੱਕ ਰਹੀ ਸੀ ਕਿ ਸਰਕਾਰ ਨੂੰ ਲੱਗ ਰਿਹਾ ਸੀ ਸ਼ਾਇਦ ਕਿ ਕੋਈ ਸਾਡਾ ਉਸ ਤੋਂ ਬਾਅਦ ਕੋਈ ਨੁਕਸਾਨ ਨਾ ਹੋਵੇ, ਕੋਈ ਹਾਦਸਾ ਨਾ ਹੋ ਜਾਵੇ। ਤੁਸੀਂ ਹਾਲਾਤ ਵੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਚਾਲੀ ਪੰਜਾਹ ਪਿੰਡ ਹੈਗੇ ਆ ਤੇ ਕਰੀਬ ਕਰੀਬ ਨੌਂ ਤੋਂ ਦਸ ਸਾਲ ਹੋ ਗਏ ਦੱਸਿਆ ਜਾ ਰਿਹਾ ਕਿ ਪੁਲ ਜਿਹੜਾ ਇਸੇ ਤਰ੍ਹਾਂ ਦਾ ਇਸੇ ਤਰ੍ਹਾਂ, ਜਦੋਂ ਇਸ ਤਰ੍ਹਾਂ ਕਲਾਲੀ ਵਗੈਰਾ ਆਉਂਦੀ ਹੈ ਜਾਂ ਕੋਈ ਡਾਫ ਲੱਗਦੀ ਤੇ ਪੁਲ ਜਦੋਂ ਉਦੋਂ ਟੁੱਟਿਆ ਸੀਗਾ ਨੌਂ ਸਾਲ ਦੇ ਕਰੀਬ ਪਹਿਲਾਂ ਦੱਸਿਆ ਜਾ ਰਿਹਾ। ਲੇਕਿਨ ਸਰਕਾਰਾਂ ਦੀ ਨਾਕਾਮੀ, ਤਿੰਨ ਸਰਕਾਰਾਂ ਦੱਸ ਰਿਹਾ ਕਿ ਬਾਪੂ ਜੀ ਹੁਣੀ ਸਾਰੇ ਜਿੱਥੇ ਲੋਕਲ ਜਿਹੜੇ ਹੈਗੇ ਆ ਜ਼ਿਮੀਂਦਾਰ ਭਰਾ, ਉਹਨਾਂ ਨਾਲ ਗੱਲਬਾਤ ਕੀਤੀ, ਤਿੰਨ ਸਰਕਾਰਾਂ ਬਦਲ ਗਈਆਂ। ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਢਾਈ ਸਾਲ ਹੋ ਗਏ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੱਥ ਜੋੜ ਕੇ ਕਿ ਲੋਕਾਂ ਦੀ ਜਿਹੜੀ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਸਾਰ ਲਓ ਔਰ ਵੱਡਾ ਬੜਾ ਵੱਡਾ ਮੁੱਦਾ ਹੈਗਾ, ਅਕਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਬਹੁਤ ਵੱਡਾ ਮੁੱਦਾ ਹੈਗਾ। ਔਰ ਇਹ ਜਿਹੜੇ ਹਾਲਾਤ ਬਣੇ, ਐਮਰਜੈਂਸੀ ਹਾਲਾਤ ਬਣੇ ਆ, ਕਿਉਂਕਿ ਵੱਡਾ ਹਾਦਸਾ ਹੋ ਸਕਦਾ। ਦੂਸਰੀਆਂ ਸਾਈਡਾਂ ਵੀ ਜਿਹੜੀਆਂ ਹੈਗੀਆਂ, ਦੂਸਰਾ ਜਿਹੜਾ ਥੋੜਾ ਬੜਾ ਜਿਹੜਾ ਪੁਲ ਬਚੇ ਹੈਗੇ ਦੋਨਾਂ ਸਾਈਡਾਂ ਤੇ, ਉਹਨਾਂ ਦੀ ਵੀ ਜਿਹੜੀ ਹਾਲਤ ਹੈ ਬਹੁਤ ਖਸਤਾ ਹੈਗੀ ਹੈ। ਔਰ ਇਹ ਅਸੀਂ ਜਿਹੜੇ ਇੱਥੋਂ ਦੇ ਜਿਹੜੇ ਐਮਪੀ ਹੈਗੇ ਆ ਜਾਂ ਐਮਐਲਏ ਹੈਗੇ ਆ, ਵਿਧਾਨ ਸਭਾ ਹਲਕਾ ਜੀਰਾ ਪੈਂਦਾ ਇਸ ਪਿੰਡ ਨੂੰ, ਕੀਮੇ ਵਾਲੇ ਨੂੰ, ਔਰ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈਗਾ। ਅਸੀਂ ਅ, ਬੇਨਤੀ ਕਰਾਂਗੇ ਇੱਥੇ ਮੌਜੂਦਾ ਸਰਕਾਰ ਨੂੰ, ਅ, ਪ੍ਰਸ਼ਾਸਨ ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਕਿ ਇਸ ਪੁਲ ਦੀ ਜਿਹੜੀ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਪੇਜ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।